ਸਾਰੇ ਦਿੱਲੀ ਦੇ ਲੋਕ ਆਪਣੀਆਂ ਅੱਖਾਂ ਨਾਲ ਤੱਕ ਰਹੇ ਨੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਪਿੰਜਰੇ ਵਿੱਚ ਬੰਦ ਕੀਤਾ ਹੈ ਤੇ ਤਿੰਨ ਗੁਰੂ ਦੇ ਮਰਜੀਵੜੇ ਸ਼ਹਾਦਤ ਦਾ ਜਾਮ ਪੀਣ ਵਾਸਤੇ ਤਿਆਰ ਬੈਠੇ। ਤੇ ਮੇਰੇ ਲਈ ਕਹਿਣਾ, ਤੁਹਾਡੇ ਲਈ ਸੁਣਨਾ ਬੜਾ ਸੌਖਾ ਹੋਏਗਾ। ਸਭ ਤੋਂ ਪਹਿਲੀ ਵਾਰੀ ਆਈ ਭਾਈ ਮਤੀ ਦਾਸ ਜੀ ਦੀ। ਭਾਈ ਮਤੀ ਦਾਸ ਜੀ ਨੂੰ ਲਿਆਂਦਾ ਗਿਆ, ਹੁਕਮ ਕੀਤਾ ਗਿਆ ਕਿ ਭਾਈ ਮਤੀ ਦਾਸ ਦਾ ਸਰੀਰ ਆਰੇ ਨਾਲ ਚੀਰ ਕੇ ਦੋ ਫਾੜ ਕੀਤਾ ਜਾਏ। ਲੱਕੜ ਦੇ ਸਕੰਜੇ ਵਿੱਚ ਸਰੀਰ ਫਿੱਟ ਕੀਤਾ ਗਿਆ ਭਾਈ ਮਤੀ ਦਾਸ ਜੀ ਦਾ। ਜਲਾਦ ਤਿੱਖਾ ਆਰਾ ਲੈ ਕੇ ਭਾਈ ਮਤੀ ਦਾਸ ਦੇ ਕੋਲ ਆਇਆ ਤੇ ਉਹਨੇ ਆਖਿਆ, ਮਤੀ ਦਾਸਾ, ਛੱਡ ਦੇ ਆਪਣੇ ਗੁਰੂ ਦਾ ਖਹਿੜਾ, ਦੁਨੀਆ ਦੇ ਸੁੱਖ ਆਰਾਮ ਤੇਰੇ ਚਰਨਾਂ ਤੋਂ ਨਿਸ਼ਾਵਰ ਕਰ ਦਿਆਂਗੇ। ਇੱਕ ਵਾਰ ਕਹਿ ਦੇ ਗੁਰੂ ਤੇਗ ਬਹਾਦਰ ਸਾਹਿਬ ਤੇਰੇ ਗੁਰੂ ਨਹੀਂ ਤੇ ਤੂੰ ਉਹਨਾਂ ਦਾ ਸਿੱਖ ਨਹੀਂ। ਜਦੋਂ ਇਹ ਸ਼ਬਦ ਕਹੇ ਨਾ ਭਾਈ ਮਤੀ ਦਾਸ ਨੂੰ ਜਲਾਦ ਨੇ, ਭਾਈ ਮਤੀ ਦਾਸ ਨੇ ਆਖਿਆ, ਜਲਾਦਾ, ਇਹ ਤਾਂ ਸਾਡੇ ਵਾਸਤੇ ਇੱਕ ਬੜੀ ਅਨੋਖੀ ਗੱਲ ਹੈ। ਇੱਥੇ ਦੁਨੀਆ ਦੇ ਮੁਰਸ਼ਿਦ ਸ਼ਹੀਦ ਹੁੰਦੇ ਨੇ ਤੇ ਚੇਲੇ ਆਪਣੀਆਂ ਅੱਖਾਂ ਨਾਲ ਵੇਂਹਦੇ ਨੇ। ਅੱਜ ਸਾਡਾ ਗੁਰੂ ਆਪਣੀਆਂ ਅੱਖਾਂ ਨਾਲ ਵੇਖ ਰਿਹਾ ਹੈ, ਅੱਜ ਸਾਡਾ ਮੁਰਸ਼ਿਦ ਵੇਖ ਰਿਹਾ ਹੈ, ਅੱਜ ਉਸ ਮੁਰਸ਼ਿਦ ਦੇ ਚੇਲੇ ਆਪਣੇ ਗੁਰੂ ਨਾਲੋਂ ਪਹਿਲਾਂ ਸ਼ਹੀਦ ਹੋ ਰਹੇ ਨੇ। ਤੇ ਭਾਈ ਮਤੀ ਦਾਸ ਜੀ ਨੇ ਨਾ ਭਾਈ ਮਤੀ ਦਾਸ ਜੀ ਨੇ ਆਖਿਆ, ਜਲਾਦਾ, ਇਹ ਸਾਡੇ ਵਾਸਤੇ ਬੜੀ ਅਨੋਖੀ ਗੱਲ ਹੈ। ਤੇ ਜਲਾਦ ਨੇ ਆਖਿਆ, ਮਤੀ ਦਾਸ ਸਾਹਿਬ, ਕੋਈ ਤੇਰੀ ਅੰਤਮ ਇੱਛਾ ਹੋਵੇ, ਕੋਈ ਇਦਾਂ ਦੀ ਅੰਤਮ ਇੱਛਾ ਹੋਵੇ ਜਿਹੜੀ ਜਾਂਦੀ ਵਾਰ ਅਸੀਂ ਪੂਰੀ ਕਰ ਸਕਦੇ ਹੋਈਏ। ਤੇ ਸੁਣਿਓ ਗੁਰੂ ਦੇ ਪਿਆਰਿਓ, ਕਿਹੜੀ ਅੰਤਮ ਇੱਛਾ ਸੀ ਭਾਈ ਮਤੀ ਦਾਸ ਦੀ? ਭਾਈ ਮਤੀ ਦਾਸ ਨੇ ਕਿਹਾ, ਮੇਰੀਆਂ ਦੋ ਇੱਛਾ ਨੇ ਅੰਤਮ ਵੇਲੇ, ਜੇ ਤੂੰ ਪੂਰੀਆਂ ਕਰ ਸਕਦਾ ਹੈ, ਮੈਂ ਤੇਰੇ ਤੋਂ ਇਸ ਗੱਲ ਦੀ ਮੰਗ ਕਰਦਾ। ਜਲਾਦ ਨੇ ਕਿਹਾ, ਕਿਹੜੀਆਂ ਇੱਛਾ ਨੇ? ਉਹਨੇ ਕਿਹਾ, ਜਦੋਂ ਮੈਨੂੰ ਸ਼ਹੀਦ ਕੀਤਾ ਜਾਵੇ ਨਾ, ਮੇਰਾ ਮੁਖ ਮੇਰੇ ਗੁਰੂ ਵਾਲੇ ਪਾਸੇ ਹੋ ਜਾਵੇ। ਭਾਈ ਮਤੀ ਦਾਸ ਸ਼ਹੀਦ ਹੋਣ ਲੱਗਾ ਹੈ। ਅਸੀਂ ਜਿਉਂਦੇ ਜੀ ਆਪਣੇ ਗੁਰੂ ਨੂੰ ਪਿੱਠ ਵਿਖਾ ਕੇ ਬੈਠੇ ਹਾਂ, ਤੇ ਪਿੱਠ ਵਿਖਾਉਣ ਦਾ ਮੀਨਿੰਗ ਹੈ ਅਸੀਂ ਅੱਜ ਗੁਰੂ ਦੇ ਸਿਧਾਂਤਾਂ ਤੋਂ ਬਾਗੀ ਹੋ ਚੁੱਕੇ ਹਾਂ। ਜਿਹੜੀ ਗੱਲ ਮਹਾਰਾਜ ਕਹਿੰਦੇ ਨੇ ਨਾ, ਅਸੀਂ ਗੁਰੂ ਦੀ ਗੱਲ ਮੰਨਣ ਵਾਸਤੇ ਤਿਆਰ, ਬੋਲੋ ਜੀ, ਨਹੀਂ ਹੋ ਰਹੇ। ਭਾਈ ਮਤੀ ਦਾਸ ਨੇ ਸਾਰੀ ਜ਼ਿੰਦਗੀ ਗੁਰੂ ਦੇ ਲੇਖੇ ਲਾਈ ਤੇ ਜਦੋਂ ਅੰਤਲਾ ਸਮਾਂ ਵੀ ਆਇਆ ਨਾ, ਸ਼ਹਾਦਤ ਦੇਣ ਦਾ ਟਾਈਮ ਆਇਆ, ਤੇ ਭਾਈ ਮਤੀ ਦਾਸ ਕਹਿੰਦਾ, ਅੰਤਮ ਵੇਲੇ ਵੀ ਮੇਰਾ ਮੁਖ ਗੁਰੂ ਤੇਗ ਬਹਾਦਰ ਸਾਹਿਬ ਦੇ ਪਿੰਜਰੇ ਵਾਲੇ ਪਾਸੇ ਕਰ ਦਿਓ, ਤਾਂ ਕਿ ਮੈਂ ਸ਼ਹੀਦ ਹੋਣ ਤੱਕ ਵੀ ਆਪਣੇ ਗੁਰੂ ਦੇ ਦਰਸ਼ਨ ਤੇ ਦਿਦਾਰੇ ਕਰ ਸਕਾਂ। ਆਹ ਸ਼ਬਦ ਕਹੇ ਭਾਈ ਮਤੀ ਦਾਸ ਨੇ।
ਤੇ ਦੂਸਰੀ ਭਾਈ ਮਤੀ ਦਾਸ ਨੇ ਕਿਹਾ, ਮੇਰੀ ਇੱਛਾ ਹੈ ਜਦੋਂ ਤੇਰਾ ਆਰਾ ਮੇਰੇ ਸੀਸ ਉੱਤੇ ਚੱਲੇ ਨਾ, ਇਹਨੂੰ ਇੰਨਾ ਕੁ ਸਲੋ ਦੇ ਨਾਲ ਚਲਾਈ, ਜਦੋਂ ਆਰਾ ਸਿਰ ਉੱਤੇ ਧਰੇਗਾ, ਮੈਂ ਜਪਜੀ ਸਾਹਿਬ ਦੀ ਪਾਵਨ ਬਾਣੀ ਦਾ ਪਾਠ ਸ਼ੁਰੂ ਕਰਾਂਗਾ ਤੇ ਮੇਰੇ ਜਪਜੀ ਸਾਹਿਬ ਦੀ ਬਾਣੀ ਸੰਪੂਰਨ ਹੁੰਦਿਆਂ ਤੱਕ ਮੇਰੇ ਸਰੀਰ ਨੂੰ ਚੀਰ ਕੇ ਦੋ ਫਾੜ ਕਰ। ਜਲਾਦ ਨੇ ਸਿਰ ਤੇ ਆਰਾ ਧਰਿਆ। ਸਾਰੇ ਦਿੱਲੀ ਦੇ ਲੋਕ ਆਪਣੀਆਂ ਅੱਖਾਂ ਨਾਲ ਵੇਖ ਰਹੇ ਨੇ, ਪਰ ਕਿਸੇ ਵਿੱਚ ਏਡੀ ਹਿੰਮਤ ਨਹੀਂ ਕੋਈ ਵਕਤ ਦੇ ਬਾਦਸ਼ਾਹ ਦੇ ਸਾਹਮਣੇ ਉਹਨਾਂ ਸਿੱਖਾਂ ਵਾਸਤੇ ਹਾਂ ਦਾ ਨਾਅਰਾ ਮਾਰ ਸਕੇ। ਕਿਸੇ ਵਿੱਚ ਏਡੀ ਜੁਰਤ ਨਹੀਂ, ਕਿਉਂਕਿ ਵਕਤ ਦੇ ਬਾਦਸ਼ਾਹ ਦਾ ਖੌਫ ਬੜਾ ਸੀ ਦੁਨੀਆ 'ਚ। ਭਾਈ ਮਤੀ ਦਾਸ ਚੌਂਕੜਾ ਲਾ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲ ਨੂੰ ਮੁਖ ਕਰਕੇ ਬੈਠ ਗਿਆ ਤੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਦਾਤਾ ਕਿਰਪਾ ਕਰਕੇ ਬਲ ਬਖਸ਼ਿਸ਼ ਕਰਿਓ, ਇਸ ਵੇਲੇ ਮੈਂ ਸ਼ਹਾਦਤ ਦਾ ਜਾਮ ਪੀਣ ਲੱਗਾ ਹਾਂ, ਮੇਰੇ ਸਿਰ ਉੱਤੇ ਮਿਹਰ ਦਾ ਭਰਿਆ ਹੱਥ ਰੱਖਿਓ, ਮੈਂ ਆਪਣੀ ਸਿੱਖੀ ਨੂੰ ਕੇਸਾਂ ਤੇ ਸਵਾਸਾਂ ਨਾਲ ਨਿਭਾ ਜਾਵਾਂ। ਜਲਾਦ ਨੇ ਸਿਰ ਉੱਤੇ ਆਰਾ ਫੇਰਨਾ ਸ਼ੁਰੂ ਕੀਤਾ, ਜਪਜੀ ਸਾਹਿਬ ਦੀ ਪਾਵਨ ਬਾਣੀ ਦਾ ਪਾਠ ਸ਼ੁਰੂ ਕੀਤਾ। ਭਾਈ ਮਤੀ ਦਾਸ ਜੀ ਨੇ ਆਰਾ ਸਰੀਰ ਨੂੰ ਚੀਰਦਾ ਗਿਆ, ਭਾਈ ਮਤੀ ਦਾਸ ਜੀ ਬਾਣੀ ਪੜ੍ਹਦੇ ਗਏ। ਇਤਿਹਾਸ ਕਹਿੰਦਾ ਹੈ ਜਦੋਂ ਸਰੀਰ ਦੋ ਫਾੜ ਹੋ ਕੇ ਧਰਤੀ ਤੇ ਡਿੱਗਣ ਲੱਗਾ ਨਾ, ਅੰਤ ਵੇਲੇ ਆਵਾਜ਼ ਆਈ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖੀ ਉਜਲੇ ਕੇਤੀ ਛੁੱਟੀ ਨਾਲ। ਜਦੋਂ ਇਹ ਪਾਵਨ ਬਾਣੀ ਦੀਆਂ ਅੰਤਲੀਆਂ ਪੰਕਤੀਆਂ ਪੜ੍ਹੀਆਂ, ਇਤਿਹਾਸ ਕਹਿੰਦਾ ਸਰੀਰ ਦੋ ਫਾੜ ਹੋ ਕੇ ਧਰਤੀ ਤੇ ਡਿੱਗਾ।